ਮੈਂ ਸਰੀਰਕ ਤੌਰ ਤੋਂ ਅਪਾਹਜ ਜ਼ਰੂਰ ਹਾਂ, ਪਰ ਦਿਮਾਗ ਤੋਂ ਨਹੀਂ। ਇਸ ਕਰਕੇ ਇਹ 1 ਜੂਨ ਨੂੰ ਮੈਂ ਵੋਟ ਪਾਉਣ ਜ਼ਰੂਰ ਜਾਊਂਗਾ।
ਮੇਰਾ ਵੋਟ ਮੇਰਾ ਅਧਿਕਾਰ ਹੈ।
ਮੇਰੀ ਵੋਟ ਮੇਰਾ ਫਰਜ਼। ਮੇਰੀ ਵੋਟ ਮੇਰੀ ਚੋਣ।
ਮੇਰੀ ਵੋਟ ਮੇਰਾ ਭਵਿੱਖ।
ਇਸ ਵਾਰ 70 ਪਾਰ, ਆਓ ਮਿਲੀਏ 1 ਜੂਨ ਨੂੰ ਪੋਲਿੰਗ ਬੂਥਾਂ ਤੇ।
ਜਿਵੇਂ ਕਿ ਆਪਾਂ ਖੇਤ ਨੂੰ ਖਾਦ ਪਾਣੀ ਲਾ ਕੇ ਖੁਸ਼ਹਾਲ ਬਣਾਉਣੇ ਆ, 1 ਜੂਨ ਨੂੰ ਇਸੇ ਤਰ੍ਹਾਂ ਹੀ ਆਪਣੇ ਵੱਧ ਤੋਂ ਵੱਧ ਵੋਟਾਂ ਪਾ ਕੇ ਦੇਸ਼ ਨੂੰ ਖੁਸ਼ਹਾਲ ਬਣਾਈਏ।
वोट डालने की, जहाँ मर्जी है जहाँ वोट डालिए।
ਇੱਕ ਇੱਕ ਇੱਟ ਲਾ ਕੇ ਵਧੀਆ ਮਕਾਨ ਬਣਾਈਏ, ਇੱਕ ਇੱਕ ਵੋਟ ਪਾ ਕੇ ਵਧੀਆ ਸਰਕਾਰ ਬਣਾਈਏ। 1 ਜੂਨ ਨੂੰ ਵੋਟ ਪਾਉਣ ਜ਼ਰੂਰ ਜਾਵਾਂਗੇ।
ਸਾਡੀ ਵੋਟ ਦੀ ਗੂੰਜ ਸਾਡੀ ਤਾੜੀ ਨਾਲੋਂ ਕਿਤੇ ਵਧੇਰੀ ਹੈ।
ਸਾਡੀ ਵੋਟ ਸਾਡੀ ਤਾਕਤ।
ਪੰਜਾਬ ਮਨਾਏਗਾ ਚੋਣਾਂ ਦਾ ਪਰਵ 1 ਜੂਨ 2024 ਨੂੰ।